ਜਿੰਨੀ ਮਰਜ਼ੀ ਖਾਰਸ਼ ਪੁਰਾਣੀ ਆ, ਦੋ ਦਿਨ ਚ ਠੀਕ ਕਰ ਦੂ।
ਠੀਕ ਹੈ ਜੀ। ਠੀਕ ਹੈ ਜੀ।
ਗਵਾਂਢੀਆਂ ਦੇ ਵੀ ਨਹੀਂ ਹੋਊ ਖਾਜ ਤਾਂ।
ਠੀਕ ਹੈ, ਠੀਕ ਹੈ ਸਰ।
ਆਹ ਫੜ। ਵੈਸਲੀਨ ਹੁੰਦੀ ਹੈ ਜਿਹੜੀ ਵੈਸਲੀਨ, ਪੈਟਰੋਲੀਅਮ ਜੈਲੀ ਵੈਸਲੀਨ ਹੁੰਦੀ ਹੈ ਇੱਕ, ਉਹ ਲੈ ਲੈਣੀ ਹੈ ਸੌ ਗ੍ਰਾਮ।
ਹਾਂਜੀ। ਠੀਕ ਹੈ ਜੀ।
ਉਹ ਰੋਜ਼ ਲਾਉਣਾ ਨਹਾਉਣ ਤੋਂ ਪਹਿਲਾਂ ਅੱਧਾ ਘੰਟਾ ਪਹਿਲਾਂ, ਚੰਗੀ ਤਰ੍ਹਾਂ ਲਾ ਕੇ ਰੱਖਣਾ ਪੰਦਰਾਂ ਵੀਹ ਮਿੰਟ। ਲਓ ਜੀ, ਇਹ ਖਾਰਸ਼ ਵਾਸਤੇ ਆ ਦੱਸਣ ਲੱਗਿਆ। ਕਰਨਾ ਕੀ ਹੈ, ਦਹੀਂ ਲੈ ਲੈਣਾ ਜੀ, ਦਹੀਂ ਇੱਕ ਲੀਟਰ, ਠੀਕ ਹੈ ਜੀ।
ਠੀਕ ਹੈ ਸਰ ਜੀ। ਹਾਂਜੀ। ਠੀਕ ਹੈ ਸਰ।
ਇੱਕ ਲੀਟਰ ਦਹੀਂ ਚਾਰ ਕੁ ਦਿਨ ਰੱਖ ਲਿਓ ਉਹਨੂੰ, ਹਨਾ, ਚਾਰ ਦਿਨ ਰੱਖ ਕੇ ਖੱਟਾ ਹੋ ਜਾਵੇ।
ਠੀਕ ਹੈ ਜੀ। ਠੀਕ ਹੈ ਸਰ ਜੀ।
ਉਹਦੇ 'ਚ ਨਿੰਬੂ ਦੋ ਤਿੰਨ ਨਿੰਬੂ ਨਿਚੋੜ ਦਿਓ,
ਅੱਛਾ ਜੀ। ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ ਸਰ।
ਇੱਕ ਦੰਦਾਸਾ ਹੁੰਦਾ ਜਿਹਨੂੰ ਰੰਗਲੀ ਦਾਤਣ ਕਹਿੰਦੇ ਨੇ, ਦੰਦਾਸਾ ਵੀ ਕਹਿੰਦੇ ਨੇ, ਰੰਗਲੀ ਦਾਤਣ ਵੀ ਕਹਿੰਦੇ ਨੇ।
ਠੀਕ ਹੈ ਸਰ ਜੀ। ਠੀਕ ਹੈ ਸਰ ਜੀ।
ਉੱਥੋਂ ਲਿਆਇਓ ਪੰਜ ਸੱਤ ਰੁਪਏ ਦਾ ਪੰਸਾਰੀ ਤੋਂ, ਆਪਾਂ ਨੂੰ ਚਾਹੀਦਾ ਪੰਜਾਹ ਗ੍ਰਾਮ।
ਹਾਂਜੀ ਸਰ।